ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ, BUNTY SPAIN ਤੋਂ ਜਾਨੂ ਤੁਹਾਰੇ ਲੇਖੇ ਸੰਸਥਾ ਲੋ। ਦੋਸਤੋ, ਅੱਜ ਤਰੀਕ ਹੈਗੀ ਤੀਹ ਜਨਵਰੀ ਦੋ ਹਜ਼ਾਰ ਛੱਬੀ। ਸਾਡੇ ਬਹੁਤ ਸਾਰੇ ਭੈਣ ਭਰਾ ਪੁੱਛਦੇ ਸੀ ਇੰਡੀਆ ਤੋਂ PCC ਕਿੱਦਾਂ ਬਣਨੀ ਆ, ਉਹਦੇ ਵਾਸਤੇ ਕੀ ਕੀ ਡਾਕੂਮੈਂਟ ਚਾਹੀਦੇ ਆ। ਉਹਦੇ ਉਹ ਸਾਰੀ ਚੀਜ਼ਾਂ ਨੂੰ ਦੇਖਦੇ ਹੋਏ ਮੈਂ ਹੁਣ ਇੱਕ ਇੰਟਰਵਿਊ ਕੀਤੀ ਆ ਇੰਸਪੈਕਟਰ ਸਾਹਿਬ ਪੰਜਾਬ ਤੋਂ, ਇੰਡੀਆ ਤੋਂ। ਉਹਨਾਂ ਨੇ ਸਾਰੀ ਗੱਲ ਦੱਸੀ ਆ ਉਹ ਇੰਟਰਵਿਊ ਦੇ ਵਿੱਚ, ਕਿਸ ਤਰ੍ਹਾਂ ਤੁਸੀਂ PCC ਬਣਾਉਣੀ ਆ, ਕਿਸ ਤਰ੍ਹਾਂ ਤੁਹਾਡੇ ਘਰ ਦੇ ਇੱਥੇ ਆ, ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਆਉਣ ਔਰ ਕਿਹੜੇ ਬੰਦੇ ਆ ਜਿਨ੍ਹਾਂ ਨੂੰ PCC ਨਹੀਂ ਮਿਲਣੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ, ਠੀਕ ਹੋ ਜੀ?
ਇਹ ਨੇ ਸਾਡੇ ਨਾਲ ਇੰਸਪੈਕਟਰ ਸੁਭਾਸ਼ ਭਗਤ ਜੀ। ਇਹ ਸਾਨੂੰ ਅੱਜ ਸਾਰੀ ਇਨਫੋਰਮੇਸ਼ਨ ਦੇਣਗੇ PCC ਇੰਡੀਆ ਤੋਂ ਕਿੱਦਾਂ ਬਣਨੀ ਆ, ਕਿਉਂਕਿ ਸਪੇਨ ਦੇ ਵਿੱਚ ਇਮੀਗ੍ਰੇਸ਼ਨ ਖੁੱਲਣ ਤੋਂ ਬਾਅਦ ਸਾਰਿਆਂ ਨੂੰ ਇਸ ਵੇਲੇ PCC ਦੀ ਜਿਹੜੀ ਪ੍ਰੋਬਲਮ ਹੋ ਰਹੀ ਆ, ਉਹ ਕਿੱਦਾਂ ਬਣਾਉਣੀ। ਕਈਆਂ ਦੇ ਘਰਦਿਆਂ ਨੂੰ ਨਹੀਂ ਪਤਾ ਲੱਗਦਾ ਇੰਡੀਆ ਦੇ ਵਿੱਚ, ਔਰ ਕਈਆਂ ਜਿਹੜੇ ਏਰੀਏ ਬਾਹਲੇ ਹਲੇ ਪਿੱਛੇ ਆ, ਉਹਨਾਂ ਏਰੀਆ ਦੇ ਥਾਣਿਆਂ 'ਚ ਵੀ ਨਹੀਂ ਪਤਾ ਲੱਗਦਾ ਪਿਆ ਵੀ PCC ਕਿੱਦਾਂ ਬਣਾਉਣੀ ਆ। ਤੇ ਸੁਭਾਸ਼ ਭਗਤ ਜੀ ਅੱਜ ਸਾਨੂੰ ਸਾਰੀ ਇਨਫੋਰਮੇਸ਼ਨ ਦੇਣਗੇ। ਤੇ ਭਗਤ ਜੀ, ਤੁਸੀਂ ਹੁਣ ਫਿਰ ਸਟਾਰਟ ਕਰੋ ਵੀ ਕਿੱਦਾਂ PCC ਆਪਣੇ ਬੰਦਿਆਂ ਨੇ ਬਣਾਉਣੀ ਹੈ ਜਿਹੜੀ ਸਪੇਨ ਵਾਸਤੇ ਚਾਹੀਦੀ ਆ।
ਹਾਂ, ਸਤਿ ਸ਼੍ਰੀ ਅਕਾਲ ਜੀ। ਇਹਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਭਲੇ PCC ਦੀ ਫੁੱਲ ਫਾਰਮੇਸ਼ਨ ਹੈਗੀ ਹੈ ਪੁਲਿਸ ਕਲੀਅਰੈਂਸ ਸਰਟੀਫਿਕੇਟ। ਤੇ ਜਿਹੜੇ ਵਿਅਕਤੀ ਸਾਡੇ ਹਿੰਦੁਸਤਾਨ ਦੇ ਵਿਅਕਤੀ ਜਿਹੜੇ ਬਾਹਰਲੇ ਮੁਲਕਾਂ ਵਿੱਚ ਕੰਮਕਾਰ ਦੇ ਸੰਬੰਧ ਵਿੱਚ ਗਏ ਆ, ਉਹ ਆਪਣੇ ਡਿਸਟ੍ਰਿਕਟ ਦੇ ਵਿੱਚੋਂ ਜਿਹੜੇ ਸਾਂਝ ਕੇਂਦਰ ਬਣੇ ਆ, ਫੈਮਿਲੀ ਮੈਂਬਰ ਆ, ਉਹ ਆ ਕੇ ਬਣਾ ਸਕਦਾ।
ਹਾਂਜੀ, ਹਾਂ,
ਉਸ ਦਾ ਸਭ ਤੋਂ ਪਹਿਲਾਂ ਹੈਗਾ ਕਿ ਇੱਕ ਇਹਨਾਂ ਨੇ ਸਵੈ ਘੋਸ਼ਣਾ ਪੱਤਰ ਦੇਣਾ ਹੁੰਦਾ, ਉਹਦੇ ਵਿੱਚ ਆਪਾਂ ਸਾਰੀ ਡਿਟੇਲ ਲਿਖਦੇ ਆ।
ਠੀਕ ਹੈ ਜੀ, ਠੀਕ ਹੈ।
ਉਸ ਤੋਂ ਬਾਅਦ ਇਹਨਾਂ ਨੂੰ ਉਸ ਟਾਈਮ ਜਦੋਂ ਇਹਨਾਂ ਨੇ ਆਉਣਾ ਪੁਲਿਸ ਕਲੀਅਰੈਂਸ ਸਰਟੀਫਿਕੇਟ ਲੈਣ ਵਾਸਤੇ, ਤੇ ਆਪਣਾ ਆਧਾਰ ਕਾਰਡ ਤੇ ਪਾਸਪੋਰਟ ਦੀ ਫੋਟੋ ਕਾਪੀ, ਜਿਹੜੇ ਬੱਚੇ ਦਾ, ਜਿਹੜੇ ਜਿਸ ਵਿਅਕਤੀ ਦੀ ਆਪਾਂ ਪੁਲਿਸ ਕਲੀਅਰੈਂਸ ਲੈਣੀ ਹੈ, ਸਰਟੀਫਿਕੇਟ ਲੈਣਾ।
ਨਹੀਂ ਇੰਸਪੈਕਟਰ ਸਾਹਿਬ, ਇੰਸ- ਇੰਸਪੈਕਟਰ ਸਾਹਿਬ ਮੈਨੂੰ ਇੱਕ ਸੈਕਿੰਡ, ਤੁਸੀਂ ਮੈਨੂੰ ਇਹ ਦੱਸੋ ਕਿ ਜਿਹਨੇ PCC ਅਪਲਾਈ ਕਰਨ ਆਉਣਾ, ਮੰਨ ਕੇ ਚਲੋ ਮੇਰੇ ਪਰਿਵਾਰ ਦਾ ਕੋਈ PCC ਅਪਲਾਈ ਕਰਨ ਆਉਣਾ, ਉਹ ਬਲੱਡ ਰਿਲੇਸ਼ਨ ਚ ਚਾਹੀਦਾ ਜਾਂ ਕੋਈ ਫਰੈਂਡ ਸਰਕਲ ਚ ਵੀ ਆ ਸਕਦਾ?
ਵੈਸੇ ਤੇ ਫਸਟ ਪ੍ਰੈਫਰੈਂਸ ਹੈ ਕਿ ਜਿਹੜਾ ਬਲੱਡ ਰਿਲੇਸ਼ਨ ਵਿੱਚ ਹੈਗਾ ਉਹੀ ਆਵੇ ਤਾਂ ਵਧੀਆ।
ਠੀਕ ਆ ਜੀ।
ਠੀਕ ਹੈ ਜੀ।
ਜੇ ਮੰਨ ਕੇ ਚਲੋ ਕਈ ਉਹਨਾਂ ਦੇ ਪਿੱਛੇ ਮੰਮੀ ਡੈਡੀ ਨਹੀਂ ਹੈ ਤੇ ਵੈਸੇ ਵੀ ਉਹ ਇਕੱਲੇ ਇਕੱਲੇ ਸੀਗੇ ਤੇ ਪਿੱਛੇ ਭੈਣ ਭਰਾ ਵੀ ਨਹੀਂ ਆ, ਤੇ ਉਹ ਫਿਰ ਕੀ ਕਰਨ, ਉਹਨਾਂ ਵਾਸਤੇ ਕੀ ਸਲਾਹ?
ਹਾਂ, ਉਹਦੇ ਵਾਸਤੇ ਉਹ ਵੀ ਆ ਸਕਦੇ ਆ, ਪਰ ਉਹਦੇ ਚ ਕੀ ਹੋਊਗਾ ਕਿ ਜਿਸ ਵਿਅਕਤੀ ਦੀ ਇਹਨਾਂ ਨੇ PCC ਲੈਣੀ ਹੈ, ਉਸ ਵਿਅਕਤੀ ਦਾ ਆਧਾਰ ਕਾਰਡ ਦੀ ਕਾਪੀ ਚਾਹੀਦੀ ਉਹਨਾਂ ਕੋਲ।
ਹਾਂ, ਅੱਛਾ ਜੀ,
ਉਸ ਵਿਅਕਤੀ ਦੀਆਂ ਜਿਹਦੀਆਂ ਉਹਨਾਂ ਨੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਲੈਣਾ, ਉਹਦੀਆਂ ਚਾਰ ਫੋਟੋਆਂ ਚਾਹੀਦੀਆਂ ਪਾਸਪੋਰਟ ਸਾਈਜ਼।
ਠੀਕ ਹੈ ਜੀ। ਇੰਡੀ- ਇਹ ਇੰਡੀਆ ਜਿਹੜਾ ਬੰਦਾ ਬੈਠਾ ਆ, ਉਹਨੂੰ ਇੱਥੋਂ ਸਪੇਨ ਚੋਂ ਬੰਦੇ ਪਾਵਰ ਆਫ ਅਟਾਰਨੀ ਬਣਾ ਘੱਲਣ ਕਿ ਹਾਂ ਵੀ ਵੀ ਇਹ ਬੰਦੇ ਨੂੰ PCC ਮੇਰੇ ਆਧਾਰ ਤੇ ਦਿੱਤੀ ਜਾਵੇ, ਇਦਾਂ ਦਾ ਵੀ?
ਬਿਲਕੁਲ ਬਿਲਕੁਲ, ਹਾਂ, ਉਹ ਮੈਂ ਤੁਹਾਨੂੰ ਦੱਸਣਾ ਹੀ ਸੀਗਾ ਕਿ ਉਹ ਪਾਵਰ ਆਫ ਅਟਾਰਨੀ ਉਸ ਵਿਅਕਤੀ ਦੇ ਨਾਮ ਤੇ ਭੇਜ ਸਕਦੇ ਆ ਕਿ ਇਸ ਵਿਅਕਤੀ ਨੂੰ ਮੇਰੀ PCC ਹੈ ਦਿੱਤੀ ਜਾਵੇ, ਤੇ ਨਾਲ ਉਹਦੇ ਪਾਸਪੋਰਟ ਦੀ ਕਾਪੀ ਚਾਹੀਦੀ ਹੈ ਤੇ ਆਧਾਰ ਕਾਰਡ ਦੀ ਕਾਪੀ ਜਿਹੜੀ ਹੈ ਉਹ ਚਾਹੀਦੀ।
ਹਾਂ,
ਤੇ ਇੱਕ ਜਿਸ ਵਿਅਕਤੀ ਦੀ ਕਲੀਅਰੈਂਸ ਪੁਲਿਸ ਕਲੀਅਰ PCC ਬਣਨੀ ਹੈ, ਉਹਦਾ ਜਿਹੜਾ ਉਹਦੇ ਵਿੱਚ ਇੱਕ ਸਰਟੀਫਿਕੇਟ ਦਸਵੀਂ ਕਲਾਸ ਦਾ ਚਾਹੀਦਾ, ਜਿਹਦੇ ਵਿੱਚ ਉਸ ਵਿਅਕਤੀ ਦੀ ਜਿਹੜੀ ਹੈ ਉਹ ਜੋ ਡੇਟ ਆਫ ਬਰਥ ਜਿਹੜਾ ਲਿਖਿਆ ਹੋਵੇ, ਉਹ ਜ਼ਰੂਰੀ ਹੈ ਨਾਲ।
ਨਹੀਂ ਦ- ਨਹੀਂ ਨਹੀਂ ਦਸਵੀਂ ਹੁਣ ਬਹੁਤੇ ਬੰਦਿਆਂ ਨੇ ਦਸਵੀਂ ਨਹੀਂ ਕੀਤੀ, ਫਿਰ ਉਹ
ਕੋਈ ਹੋਰ ਸਰਟੀਫਿਕੇਟ ਜਿਹਦੇ ਉੱਪਰ ਉਹਦੀ ਡੇਟ ਆਫ ਬਰਥ ਲਿਖੀ ਹੋਵੇ, ਉਹ ਜ਼ਰੂਰੀ ਚਾਹੀਦਾ।
ਬਰਥ ਸਰਟੀਫਿਕੇਟ ਉਹਦਾ ਹੋ ਜਾਏ, ਉਹਦਾ ਬਰਥ ਸਰਟੀਫਿਕੇਟ ਹੋ ਜਾਏ।
ਬਰਥ ਸਰਟੀਫਿਕੇਟ ਹੋ ਜਾਏ, ਉਹ ਚੱਲੂਗਾ, ਉਹ ਵੀ ਚੱਲੂਗਾ।
ਅੱਛਾ, ਸਭ ਤੋਂ ਪਹਿਲਾਂ ਪਹਿਲਾ ਸਟੈਪ ਮੰਨ ਕੇ ਚਲੋ ਮੇਰੇ ਕੱਲ ਨੂੰ ਕੋਈ ਘਰ ਦੇ ਆ ਜਾਂਦੇ ਐਗਜ਼ਾਮਪਲ ਤੌਰ ਤੇ, ਸਭ ਤੋਂ ਪਹਿਲਾ ਸਟੈਪ ਉਹਨਾਂ ਨੇ ਕਿੱਥੇ ਜਾਣਾ?
ਸਭ ਤੋਂ ਪਹਿਲਾਂ ਆਉਣਾ ਉਹਨਾਂ ਨੇ ਸਾਂਝ ਕੇਂਦਰ ਦੇ ਵਿੱਚ।
ਸਾਂਝ ਕੇਂਦਰ, ਓਕੇ। ਕਿਹੜੇ ਕਿਹੜੇ ਡਾਕੂਮੈਂਟ ਲੈ ਕੇ?
ਉਹ ਫਿਰ ਉੱਥੇ ਉਹਦੇ ਵਿੱਚ ਆਧਾਰ ਕਾਰਡ ਚਾਹੀਦਾ, ਪਾਸਪੋਰਟ ਦੀ ਫੋਟੋ ਕਾਪੀ ਚਾਹੀਦੀ ਹੈ ਤੇ ਦਸਵੀਂ ਦਾ ਸਰਟੀਫਿਕੇਟ ਤੋਂ ਤੁਹਾਨੂੰ ਦੱਸਿਆ ਮੈਂ ਪਹਿਲਾਂ ਕਿ ਉਹਦੇ ਵਿੱਚ ਉਹਦਾ ਡੇਟ ਆਫ ਬਰਥ ਵਾਲਾ ਕੋਈ ਸਰਟੀਫਿਕੇਟ ਚਾਹੀਦਾ ਤੇ ਚਾਰ ਉਹਦੀਆਂ ਪਾਸਪੋਰਟ ਸਾਈਜ਼ ਫੋਟੋਆਂ ਚਾਹੀਦੀਆਂ।
ਠੀਕ ਆ। ਤੇ ਉਹ ਜਿਹੜੇ ਸਾਂਝ ਕੇਂਦਰ,
ਤੇ ਉਸ ਤੋਂ ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਵੀ ਇੱਕ ਹੈਗਾ ਕਿ ਉਹ ਪਾਸ ਜਿਹੜਾ ਸਵੈ ਘੋਸ਼ਣਾ ਪੱਤਰ ਹੈ ਉਹ ਨਾਲ ਲੈ ਕੇ ਆਊਗਾ, ਜਿਹੜਾ ਕਿ ਉਸ ਜਿਹੜਾ ਹੈਗਾ ਆ ਕਿ ਉਹ ਬਿਲਕੁਲ ਅਟੈਸਟਡ ਚਾਹੀਦਾ
ਠੀਕ ਆ, ਉਹ ਜਿਹੜਾ ਮਤਲਬ ਠੀਕ ਆ ਜੀ।
ਔਰ ਨੋਟਰੀ ਦਾ।
ਮਤਲਬ ਜੇ ਪੀਸੀ ਇਸ ਵੇਲੇ ਪੀਸੀ ਜੇ ਤੁਸੀਂ ਜੇ ਤੁਹਾਡੀ ਭਾਸ਼ਾ 'ਚ ਦੇਖੀਏ ਤਾਂ ਪੀਸੀਸੀ ਬਣਾਉਣੀ ਕੋਈ ਇੰਨੀ ਔਖੀ ਗੱਲ ਨਹੀਂ ਹੈ।
ਹਾਂਜੀ, ਕੋਈ ਔਖੀ ਨਹੀਂ ਜੀ, ਕੋਈ ਔਖੀ ਨਹੀਂ, ਬਹੁਤ ਸੌਖਾ ਤੇ ਸਰਲ ਇਹਦਾ ਜਿਹੜਾ ਹੈਗਾ ਆ ਢੰਗ ਹੈਗਾ। ਇਹਦੇ ਵਿੱਚ ਕਿਸੇ ਨੂੰ ਕੋਈ ਔਖੀ ਨਹੀਂ। ਇਹਨਾਂ ਨੇ ਅਪਲਾਈ ਕਰਨ ਤੋਂ ਬਾਅਦ ਜੋ ਸਰਕਾਰੀ ਫੀਸ ਹੈ ਉਹ ਉਹਨਾਂ ਨੇ ਲੈ ਕੇ ਇਹਨਾਂ ਨੂੰ ਇੱਕ ਚਿੱਟ ਦੇ ਦੇਣੀ ਹੈ ਤੇ ਜਿਹੜਾ ਇਹਨਾਂ ਦਾ ਰਿਕਾਰਡ ਆ ਸਾਰਾ ਉਹ ਚਲੇ ਜਾਣਾ ਉੱਥੇ ਮੁਤਲਕਾ ਥਾਣੇ ਵਿੱਚ ਭੇਜ ਦੇਣੀ ਇਹਨਾਂ ਨੇ।
ਠੀਕ ਆ ਜੀ।
ਉੱਥੇ ਮਾਨਯੋਗ ਜਿਹੜੇ ਐਸਐਚਓ ਸਾਹਿਬ ਹੈ ਉਹ ਐਮਸੀ ਸਾਹਿਬ ਨੂੰ ਜਾਂ ਮੁਤਲਕਾ ਜਿਹੜਾ ਇਹਨਾਂ ਦੇ ਏਰੀਆ ਦਾ ਸਰਪੰਚ ਹੈ ਉਹਨੂੰ ਬੁਲਾ ਕੇ ਉਹਦਾ ਬਿਆਨ ਲਿਖ ਲੈਣਗੇ।
ਹਾਂ।
ਉਹ ਬੱਚੇ ਦੇ ਆਚਰਣ ਬਾਰੇ ਵੀ ਕਿਸ ਤਰ੍ਹਾਂ ਦਾ ਰਿਹਾ ਆ, ਇਹਦੀ ਕਿਸੇ ਕੋਈ ਗਤੀਵਿਧੀਆਂ ਅੱਤਵਾਦੀ ਜਾਂ ਹੋਰ ਵੱਖਵਾਦੀ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ, ਉਹ ਚ ਬਿਆਨ ਲਿਖਣਗੇ।
ਅੱਛਾ ਭਗਤ ਜੀ, ਕਈ ਹੁਣ ਇਸੇ ਗੱਲ ਤੇ ਇੰਨੇ ਕਈ ਬੰਦੇ ਜਿੱਦਾਂ ਹੁਣ ਇੱਥੋਂ ਕੋਈ ਛੋਟਾ ਮੋਟਾ ਕੇਸ ਹੋ ਗਿਆ, ਉਹ ਇੱਧਰ ਆ ਗਏ, ਪਿੱਛੋਂ ਕੋਰਟ ਨੇ ਭਗੌੜੇ ਕਰਤੇ, ਫਿਰ ਉਹਨਾਂ ਦੀ ਪੀਸੀਸੀ
ਉਹਨਾਂ ਦੀ ਪੀਸੀਸੀ ਨਹੀਂ ਹੋਊਗੀ ਜੀ,
ਮਤਲਬ ਇਹ ਸ਼ੋਰ ਆ ਕਿ ਜਿਹੜੇ ਚਾਹੇ ਤੁਸੀਂ ਮੰਨ ਲਓ ਕਿੱਦਾਂ ਹੁਣ ਆਪਾਂ ਸੌਰੀ ਟੂ ਸੇ ਕਈ ਬੰਦੇ ਕਹਿੰਦੇ ਚਲੋ ਲੈ ਦੇ ਕੇ ਕਰ ਲੈਂਦੇ, ਇਦਾਂ ਵੀ ਨਹੀਂ ਹੋਏਗੀ।
ਬਿਲਕੁਲ ਨਹੀਂ ਜੀ। ਇਹ ਤੇ ਭੁੱਲ ਜਾਣਾ ਵੀ ਏਦਾਂ ਦੀ ਕੋਈ ਗੱਲ ਹੋਊਗੀ, ਬਿਲਕੁਲ ਨਹੀਂ ਹੋਊਗੀ। ਜਿਸ ਵਿਅਕਤੀ ਦੇ ਖਿਲਾਫ ਕੋਈ ਹੁਸ਼ਿਆਰਪੁਰ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਜਾਂ ਹਿੰਦੁਸਤਾਨ ਦੇ ਕਿਸੇ ਵੀ ਏਰੀਏ ਵਿੱਚ ਕੋਈ ਮੁਕੱਦਮਾ ਦਰਜ ਹੈ, ਉਹਦੀ ਜਿਹੜੀ ਪੀਸੀਸੀ ਹੈ ਉਹ ਨਹੀਂ ਹੋਊਗੀ।
ਮਤਲਬ ਉਹ ਪਹਿਲਾਂ ਆਪਣਾ ਜੋ ਵੀ ਕੋਰਟ ਦੇ ਨਾਲ ਰੌਲਾ ਉਹ ਮੁਕਾਵੇ, ਜਾਂ ਕਿਸੇ ਨਾਲ ਰੌਲਾ ਜਿਹੜਾ ਪੀਓ ਹੋਇਆ ਜਾਂ ਉਹਦੇ ਉੱਪਰ ਪਰਚਾ ਉਹ ਮੁਕਾਵੇ, ਫਿਰ ਕਲੀਅਰੈਂਸ ਹੋਏਗੀ, ਉਸ ਤੋਂ ਬਾਅਦ ਉਹਦੀ ਪੀਸੀਸੀ ਹੋਏਗੀ।
ਉਹਦੇ ਵਾਸਤੇ ਮਾਨਯੋਗ ਅਦਾਲਤ ਦਾ ਜਿਹੜਾ ਆ ਉਹ ਅਦਾਲਤ ਦੇ ਫੈਸਲੇ ਦੀ ਕਾਪੀ ਨਾਲ ਲੈ ਕੇ ਆਉਣ
ਹਾਂਜੀ।
ਵੀ ਇਹ ਜਿਹੜਾ ਮੁਕੱਦਮਾ ਹੈ ਇਹਦਾ ਹੁਣ ਉਹਦੇ ਨਾਲ ਇਹਦਾ ਕੋਈ ਲਿੰਕ ਨਹੀਂ ਹੈਗਾ, ਉਹ ਮੁਕੱਦਮਾ ਬਿਲਕੁਲ ਖਤਮ ਹੋ ਚੁੱਕਾ, ਤੇ ਉਸ ਤੋਂ ਬਾਅਦ ਜਿਹੜੀ ਪੀਸੀਸੀ ਉਹਦੀ ਬਣ ਸਕਦੀ ਉਹ।
ਕੋਈ ਇਸ ਆਧਾਰ ਤੇ ਹੋਰ ਇਨਫੋਰਮੇਸ਼ਨ ਜਿਹੜੀ ਮੈਨੂੰ ਪੁੱਛਣੀ ਰਹਿ ਗਈ ਹੋਵੇ ਔਰ ਤੁਸੀਂ ਦੇਣੀ ਹੋਵੇ ਜਾਂ ਤੁਹਾਡੇ ਦਿਮਾਗ 'ਚ ਹੋਵੇ ਜਾਂ ਕੁਝ?
ਉਹ ਇਸ ਤਰ੍ਹਾਂ ਹੁੰਦਾ ਕਿ ਜਦੋਂ ਪੀਸੀਸੀ ਉਹਨਾਂ ਫਾਰਮ ਜਮ੍ਹਾਂ ਕਰਾ ਦੇਣੀ ਹੈ ਪੀਸੀਸੀ ਕਾਊਂਟਰ ਦੇ ਵਿੱਚ, ਬ੍ਰਾਂਚ ਦੇ ਵਿੱਚ, ਉਸ ਤੋਂ ਬਾਅਦ ਉਹ ਥਾਣੇ ਵਿੱਚ ਜਾਣੀ ਹੈ।
ਹਾਂਜੀ।
ਥਾਣੇ ਵਿੱਚ ਜਾਣ ਤੋਂ ਬਾਅਦ ਚ ਤਸਦੀਕ ਕਰਕੇ ਐਸਐਚਓ ਸਾਹਿਬ ਨੇ ਜਿਹੜੇ ਮਾਨਯੋਗ ਜੀਓ ਸਾਹਿਬ ਆ, ਸਬਾਨ ਹਲਕਾ ਜੀਓ ਹੈ, ਉਹਨਾਂ ਕੋਲ ਜਾਊਗੀ। ਉਹਨਾਂ ਨੇ ਤਸਦੀਕ ਕਰਕੇ ਫੇਰ ਇਹ ਦੁਬਾਰੇ ਇੱਥੇ ਭੇਜ ਦੇਣੀ ਹੈ ਪੀਸੀਸੀ ਬ੍ਰਾਂਚ ਦੇ ਵਿੱਚ। ਇਹਨਾਂ ਨੇ ਫਿਰ ਸਾਰਾ ਰਿਕਾਰਡ ਦਾ ਚੈੱਕ ਕਰਕੇ ਉਹ ਪੀਸੀਸੀ ਸਰਟੀਫਿਕੇਟ ਬਣੂਗਾ, ਜਿਹਦੇ ਉੱਪਰ ਜਿਹੜੇ ਆ ਗਏ ਆ ਜੀ ਆਪਣੇ ਇੱਥੇ ਇੰਚਾਰਜ ਲੱਗੇ ਆ ਇੰਸਪੈਕਟਰ ਸਾਹਿਬ ਜਾਂ ਜੀਓ ਸਾਹਿਬਾਨ, ਉਹਨਾਂ ਦੇ ਸਾਈਨ ਹੋਣਗੇ। ਉਸ ਤੋਂ ਬਾਅਦ ਵਿੱਚ ਉਹਨਾਂ ਨੂੰ ਜਿਹੜੀ PCC ਉਹ
ਕੁਝ ਤਕਨੀਕੀ ਪ੍ਰੋਬਲਮ ਹੋਣ ਕਰਕੇ ਸਾਡੀ ਵੀਡੀਓ ਬੰਦ ਹੋ ਗਈ ਸੀ। ਅਤੇ ਭਗਤ ਜੀ, ਬਾਕੀ ਸਾਰੀ ਇਨਫੋਰਮੇਸ਼ਨ ਤੇ ਤੁਸੀਂ ਦੇਤੀ ਹੈ ਹੁਣ, ਤੇ ਕੋਈ ਹੋਰ ਚੀਜ਼ ਰਹਿ ਗਈ ਹੋਵੇ ਤਾਂ ਤੁਸੀਂ ਦੱਸ ਸਕਦੇ ਆ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਫਿਲਹਾਲ ਇਨਫੋਰਮੇਸ਼ਨ ਦੇਣ ਦਾ। ਜੇ ਕੋਈ ਹੋਰ ਤੁਹਾਡੇ ਮਾਈਂਡ 'ਚ ਕੋਈ।
ਨਹੀਂ ਜੀ, ਅਹ, ਫਿਲਹਾਲ ਕੋਈ ਜਾਣਕਾਰੀ ਐਸੀ ਨਹੀਂ ਹੈ ਕਿ ਜਿਹੜੀ ਨਹੀਂ ਦਿੱਤੀ। ਇਹ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਜੀ ਵੱਲੋਂ PCC ਵਾਸਤੇ ਜਿਹੜੇ ਆ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਆ।
ਠੀਕ ਆ ਜੀ।
ਔਰ ਸਾਰੇ ਸਾਰੇ ਹੁਸ਼ਿਆਰਪੁਰ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਵੀ ਬੇਨਤੀ ਹੈ ਵੀ ਕਿਸੇ ਨੂੰ ਕੋਈ ਦਿੱਕਤ ਨਹੀਂ ਆਊਗੀ। ਬੜੇ ਪੀਸਫੁਲ ਮਾਹੌਲ ਦੇ ਵਿੱਚ ਬਹੁਤ ਹੀ ਵਧੀਆ ਢੰਗ ਦੇ ਨਾਲ ਜਿਹੜੇ ਸਾਡੇ ਮੁਲਾਜ਼ਮ ਹੈ, ਉਹ ਹਰ ਇੱਕ ਵਿਅਕਤੀ ਨੂੰ ਟਰੀਟ ਕਰਦੇ ਆ। ਉਹ ਜਦੋਂ ਕਦੇ ਜਦੋਂ ਕਦੇ ਵੀ ਆ ਕੇ ਵਰਕਿੰਗ ਡੇ ਦੇ ਵਿੱਚ ਆ ਕੇ ਆਪਣੀ PCC ਜਿਹੜੀ ਹੈ ਲੈ ਸਕਦੇ।
ਮੇਰੀ ਵੀ ਇੱਕ ਰਿਕੁਐਸਟ ਆ ਪੰਜਾਬ ਪੁਲਿਸ ਅੱਗੇ, ਜਿਹੜੇ ਤੁਹਾਡੇ ਕੋਲ ਕੇਸ ਹੋਣ ਜਾਂ ਹੋਰ ਵੀ ਪੁਲਿਸ ਕੋਲ ਜਾਣ, ਤੇ ਜੇ ਜਿਹੜਾ ਕੰਮ ਹਫ਼ਤੇ 'ਚ ਹੁੰਦਾ ਉਹ ਕੋਸ਼ਿਸ਼ ਕਰਨ ਤਿੰਨ ਦਿਨ 'ਚ ਕਰਨ, ਜਿਹੜਾ ਤਿੰਨ ਦਿਨ 'ਚ ਹੁੰਦਾ ਕੋਸ਼ਿਸ਼ ਕਰਨ ਇੱਕ ਦਿਨ 'ਚ ਕਰਨ, ਕਿਉਂਕਿ ਇਹ ਦੋ ਮਹੀਨੇ ਆ ਇਸ ਵੇਲੇ ਆਪਣੇ ਬੰਦਿਆਂ ਕੋਲ, ਅਪ੍ਰੈਲ ਦਾ ਤੇ ਮਈ, ਅਪ੍ਰੈਲ ਮਈ ਦਾ। ਇਹ ਦੋ ਮਹੀਨਿਆਂ ਦੇ ਵਿੱਚ ਜਿਹਦੀ ਵੀ ਜ਼ਿੰਦਗੀ ਦੇ ਜਾਣੀ ਕਿ ਭਾਗ ਖੁੱਲਣੇ ਹੁਣ, ਤੇ ਨਹੀਂ ਤਾਂ ਉਸ ਤੋਂ ਬਾਅਦ ਫਿਰ ਠੱਗ ਬਜ਼ਾਰੀ ਚ ਸ਼ੁਰੂ ਹੋ ਜਾਣੀ ਹੈ। ਇਸ ਵੇਲੇ ਗਵਰਨਮੈਂਟ ਨੇ ਇੱਕ ਜਿਹੜਾ ਇੱਕ ਆਫਰ ਦਿੱਤੀ ਸਮਝ ਲਓ ਆਪਣੇ ਬੰਦਿਆਂ ਨੂੰ, ਤੇ ਉਹਦੇ ਵਿੱਚ ਮੈਂ ਉਮੀਦ ਕਰਾਂਗਾ ਪੰਜਾਬ ਪੁਲਿਸ ਵੀ ਸਾਡੀ ਸਾਥ ਦੇਵੇ ਤੇ ਸਾਡੀ ਇੱਥੇ ਦੀ ਐਮਬੈਸੀ ਵੀ।
ਜੀ ਜੀ
ਬਹੁਤ ਬਹੁਤ ਮਿਹਰਬਾਨੀ।
ਬਿਲਕੁਲ ਜੀ, ਬਿਲਕੁਲ। ਜਿਹੜਾ ਪੰਜਾਬ ਪੁਲਿਸ ਦਾ ਹਮੇਸ਼ਾ ਤੁਹਾਨੂੰ ਸਾਥ ਰਿਹਾ ਤੇ ਅਗਾਂਹ ਵੀ ਸਾਥ ਜਿਹੜਾ ਇਸੇ ਤਰ੍ਹਾਂ ਰਹੇਗਾ ਜੀ।
ਠੀਕ ਆ ਭਗਤ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ, ਇਨਫੋਰਮੇਸ਼ਨ ਦਾ ਤੁਸੀਂ ਦਿੱਤੀ। ਥੋੜਾ ਜਿਹਾ ਵਿੱਚੋਂ ਇਹ ਫੋਨ ਦੇ ਵਿੱਚ ਤਕਨੀਕੀ ਖਰਾਬੀ ਹੋਣ ਕਰਕੇ ਸਾਨੂੰ ਵੀਡੀਓ ਬੰਦ ਕਰਨੀ ਪੈ ਗਈ ਸੀ ਜਲਦੀ ਜਲਦੀ। ਤੇ ਬਹੁਤ ਬਹੁਤ ਮਿਹਰਬਾਨੀ ਭਗਤ ਜੀ, thanks very much ਤੁਸੀਂ ਟਾਈਮ ਦਿੱਤਾ।
ਕੋਈ ਗੱਲ ਨਹੀਂ।
ਇਹ ਸੀ ਸਾਡੇ ਨਾਲ ਇੰਸਪੈਕਟਰ Subhash Bhagat ji, ਇਹਨਾਂ ਨੇ ਸਾਨੂੰ ਜਿਹੜੀ ਇਨਫੋਰਮੇਸ਼ਨ ਦਿੱਤੀ ਹੈ, ਉਮੀਦ ਹੈ ਕਿ ਤੁਹਾਨੂੰ ਪਸੰਦ ਆਏਗੀ।
ਓਕੇ brother, welcome welcome welcome.
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਠੀਕ ਹੈ ਭਗਤ ਜੀ।